ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Punjabi talks talks channel ਉੱਤੇ ਆਪਾਂ ਅੱਜ ਨਵੀਂ ਵੀਡੀਓ ਨਵੀਂ ਵੀਡੀਓ ਲੈ ਕੇ ਆਏ ਹਾਂ ਤੇ ਅੱਜ ਆਪਾਂ ਗੱਲ ਕਰਾਂਗੇ ਜੋ Kingfisher ਦਾ ਕੰਪਨੀ ਦਾ ਮਾਲਕ ਸੀ ਵਿਜੇ ਮਾਲਿਆ। ਜੋ ਵਿਜੇ ਮਾਲਿਆ ਸੀ, ਉਹ ਬਹੁਤ ਹੀ ਵੱਡਾ ਇਨਸਾਨ ਸੀ, ਜਿਸ ਨੂੰ ਕਿਹਾ ਜਾਂਦਾ ਸੀ ਬਹੁਤ ਹੀ ਅਮੀਰ ਆ ਇਹ। ਜੋ ਜਿਸ ਤਰ੍ਹਾਂ ਦੀ ਜ਼ਿੰਦਗੀ ਉਹ ਜੀ ਰਿਹਾ ਸੀ, ਤਾਂ ਉਸ ਤਰ੍ਹਾਂ ਦੀ ਜ਼ਿੰਦਗੀ ਜਿਉਣ ਦਾ ਲੋਕਾਂ ਦਾ ਸੁਪਨਾ ਹੀ ਰਹਿ ਗਿਆ ਸੀ ਵੀ ਅਸੀਂ ਵੀ ਇਸ ਤਰ੍ਹਾਂ ਦੀ ਜ਼ਿੰਦਗੀ ਜੀਏ, ਅਤੇ ਉਹ ਹਰ ਜਗ੍ਹਾ ਉੱਤੇ ਜਾ ਕੇ ਪਾਰਟੀਆਂ ਕਰਦਾ ਸੀ, ਜਿਸ ਕਰਕੇ ਉਹ ਬਹੁਤ ਮਸ਼ਹੂਰ ਮੰਨਿਆ ਜਾਂਦਾ ਸੀ ਅਤੇ ਉਸਨੂੰ ਚੰਗੇ ਟਾਈਮ ਦਾ ਰਾਜਾ ਵੀ ਕਿਹਾ ਜਾਂਦਾ ਸੀ। ਅਤੇ ਅੱਜ ਹੁਣ ਅਤੇ ਉਹ ਕਿਵੇਂ ਕੰਗਾਲ ਹੋਇਆ ਅਤੇ ਉਸ ਉਸਨੇ ਕੀ ਕੁਝ ਕੀਤਾ, ਅਤੇ ਅੱਜ ਆਪਾਂ ਗੱਲ ਕਰਦੇ ਹਾਂ ਉਸ ਬਾਰੇ। ਜੋ ਵਿਜੇ ਮਾਲਿਆ ਸੀ, Kingfisher Kingfisher company ਦਾ ਮਾਲਕ ਸੀ ਅਤੇ ਉਸਦੇ ਜੋ ਉਸਦਾ ਪੂਰਾ ਨਾਮ ਸੀ ਉਹ ਵਿਜੇ ਵਿਟਲ ਮਾਲਿਆ ਸੀ ਅਤੇ ਉਸਦੀ ਮਾਤਾ ਦਾ ਨਾਂ ਲਲਿਤਾ ਰਾਮੀਆ ਮਾਲਿਆ ਸੀ ਅਤੇ ਉਸਦੇ ਪਿਤਾ ਦਾ ਨਾਂ ਪਿਤਾ ਦਾ ਨਾਂ ਸੀ ਜੋ ਵਿਟਲ ਮਾਲਿਆ ਸੀ। ਹਾਂਜੀ, ਜੋ ਵਿਜੇ ਮਾਲਿਆ ਸੀ, ਉਸਦਾ ਜਨਮ ਹੋਇਆ ਸੀ ਅਠਾਰਾਂ ਦਸੰਬਰ ਉੱਨੀ ਸੌ ਪਚਵੰਜਾ ਵਿੱਚ ਅਤੇ ਜੋ ਇਹਨਾਂ ਦੇ ਪਿਤਾ ਜੀ ਸੀ, ਉਹ ਇੱਕ ਯੂਨਾਈਟਿਡ ਬਰੇਵਰੀ ਕੰਪਨੀ ਵਿੱਚ ਡਾਇਰੈਕਟਰ ਸਨ ਅਤੇ ਇਹਨਾਂ ਦੇ ਪਿਤਾ ਜੀ ਕੋਲ ਬਹੁਤ ਪੈਸਾ ਸੀ ਅਤੇ ਇਸ ਇਹ ਸ਼ੁਰੂ ਤੋਂ ਹੀ ਜੋ ਵਿਜੇ ਮਾਲਿਆ ਸੀ, ਉਹ ਪੈਸੇ ਵਾਲੇ ਮੰਨੇ ਜਾਂਦੇ ਸਨ। ਅਤੇ ਜੋ ਇਹਨਾਂ ਦੇ ਪਿਤਾ ਜੀ ਸਨ, ਉਹਨਾਂ ਦੇ ਤਿੰਨ ਵਿਆਹ ਹੋਏ ਹੋਏ ਸਨ ਅਤੇ ਜੋ ਵਿਜੇ ਮਾਲਿਆ ਸੀ, ਉਹ ਉਹ ਪਹਿਲੇ ਵਿਆਹ ਦਾ ਇਹਨਾਂ ਦੇ ਪਹਿਲੇ ਵਿਆਹ ਦਾ ਬੱਚਾ ਸੀ। ਅਤੇ ਜੋ ਵਿਜੇ ਮਾਲਿਆ ਸੀ, ਉਸਦਾ ਜੋ ਬਚਪਨ ਸੀ ਉਹ ਬਹੁਤ ਵਧੀਆ ਨਹੀਂ ਸੀ ਅਤੇ ਜਦੋਂ ਇਹਨਾਂ ਦੇ ਪਿਤਾ ਦਾ ਪਿਤਾ ਦੀ ਮੌਤ ਹੁੰਦੀ ਹੈ ਉੱਨੀ ਸੌ ਤਰਾਸੀ ਵਿੱਚ, ਤਾਂ ਉਸ ਤੋਂ ਬਾਅਦ ਜੋ ਵਿਜੇ ਮਾਲਿਆ ਸੀ ਉਹ ਯੂਬੀ ਕੰਪਨੀ ਦਾ ਚੇਅਰਮੈਨ ਬਣ ਗਿਆ। ਅਤੇ ਜੋ ਵਿਜੇ ਮਾਲਿਆ ਸੀ, ਤਾਂ ਉਸ ਟਾਈਮ ਉਹ ਅਮੈਰੀਕਾ ਵਿੱਚ ਆਪਣੀ ਪੜ੍ਹਾਈ ਕਰ ਰਿਹਾ ਸੀ। ਫਿਰ ਉਹਨੇ ਵਾਪਸ ਆ ਕੇ ਇਸ ਕੰਪਨੀ ਨੂੰ ਬਹੁਤ ਜ਼ਿਆਦਾ ਉੱਚਾ ਚੱਕਿਆ ਅਤੇ ਜਿਸ ਵੇ ਜਿਸ ਦੀ ਕੀਮਤ ਉਸ ਟਾਈਮ ਇਹਨਾਂ ਨੇ ਸ਼ੋ ਛੇ ਕਰੋੜ ਤੱਕ ਪਹੁੰਚਾ ਦਿੱਤੀ ਸੀ। ਵਿਜੇ ਮਾਲਿਆ ਨੇ ਜਿਵੇਂ ਕਿ Berger Paint, West and Crompton fertiliser ਕੰਪਨੀਆਂ ਵਿੱਚ ਇਨਕੁਆਇਰ ਕੀਤਾ, ਪਰ ਇਸਦਾ ਜੋ ਇੰਟਰਸਟ ਸੀਗਾ ਉਹ ਹਮੇਸ਼ਾ ਹੀ ਜੋ ਹਮੇ ਇਹਦਾ ਇੰਟਰਸਟ ਸੀ, ਜੋ ਹਮੇਸ਼ਾ ਹੀ ਉਹ ਲੀਕਰ ਬਿਜ਼ਨਸ ਵਿੱਚ ਸੀ। ਜੋ ਸੀਗੀ ਜਿਹੜੀ ਯੂ ਬੀ ਐਲ ਵੀ, ਜੋ ਯੂ ਬੀ ਐਲ ਸੀ ਉਹ ਵੀ ਲੀਕਰ ਕੰਪਨੀ, ਲੀਕਰ ਦੀ ਹੀ ਇੱਕ ਕੰਪਨੀ ਸੀਗੀ, ਜਿਸ ਦੇ ਅੰਡਰ Kingfisher ਬ੍ਰਾਂਡ ਆਉਂਦਾ ਸੀਗਾ ਇਹਨਾਂ ਦਾ। ਇਸਨੇ ਆਪਣੇ ਪਿਤਾ ਜੀ ਦੇ ਬਿਜ਼ਨਸ 'ਤੇ ਜ਼ਿਆਦਾ ਧਿਆਨ ਨਾ ਦਿੱਤਾ ਅਤੇ ਜੋ ਇਹਨਾਂ ਸੋਰੀ ਇਸਨੇ ਆਪਣੇ ਜੋ ਪਿਤਾ ਦਾ ਬਿਜ਼ਨਸ ਸੀ ਉਸ 'ਤੇ ਆਪਣਾ ਪੂਰਾ ਧਿਆਨ ਦੇਣਾ ਸ਼ੁਰੂ ਕਰ ਦਿੱਤਾ, ਤਾਂ ਕਿ ਇਸ ਬਿਜ਼ਨਸ ਨੂੰ ਬਹੁਤ ਫੇਮਸ ਕਰ ਸਕੇ ਅਤੇ ਬਹੁਤ ਸਾਰਾ ਪੈਸਾ ਕਮਾ ਸਕੇ। ਫਿਰ ਇਹਨਾਂ ਨੇ ਸੋਚਿਆ ਵੀ ਕਿਉਂ ਨਾ ਮੈਂ ਸ਼ਰਾਬ ਵੇਚਣ ਦਾ ਕੰਮ ਸ਼ੁਰੂ ਕਰ ਦੇਵਾਂ, ਪਰ ਭਾਰਤ ਵਿੱਚ ਜੋ ਸ਼ਰਾਬ ਸੀ ਉਸਨੂੰ ਵੇਚਣਾ ਅਤੇ ਪੀਣਾ ਸ਼ੁਭ ਨਹੀਂ ਮੰਨਿਆ ਜਾਂਦਾ ਸੀ ਅਤੇ ਲੋਕਾਂ ਦਾ ਮੰਨਣਾ ਸੀ ਵੀ ਜੇ ਸ਼ਰਾਬ ਪੀਣੀ ਹੈ ਤਾਂ ਉਹ ਆਪਣੇ ਲਈ ਬਹੁਤ ਬੁਰੀ ਆ, ਹੈ ਨਾ। ਅਤੇ ਲੋਕਾਂ ਨੇ ਇਸ ਗੱਲ ਦਾ ਬਹੁਤ ਵਿਰੋਧ ਕੀਤਾ ਸੀ ਅਤੇ ਵੇਚਣ ਫਿਰ ਇਸਨੇ ਇੱਥੇ ਸ਼ਰਾਬ ਵੇਚਣੀ ਸ਼ੁਰੂ ਕਰ ਦਿੱਤੀ। ਜੋ ਵਿਜੇ ਮਾਲਿਆ ਸੀ, ਉੱਨੀ ਸੌ ਅਠਾਸੀ ਵਿੱਚ ਬੰਗਲੌਰ ਵਿੱਚ ਇਸਨੇ ਪਹਿਲਾ ਪੱਬ ਬਣਾਇਆ ਸੀ ਅਤੇ ਉਸ ਤੋਂ ਬਾਅਦ ਬੰਗਲੌਰ ਦੇ ਵਿੱਚ ਹੁਣ ਤੱਕ ਤਕਰੀਬਨ ਚਾਲੀ ਪੱਬ ਖੁੱਲ੍ਹ ਚੁੱਕੇ ਨੇ ਅਤੇ ਉਸ ਤੋਂ ਬਾਅਦ ਬਹੁਤ ਸਾਰੀਆਂ ਸਟੇਟਸ ਵਿੱਚ ਸ਼ਰਾਬ ਵੇਚਣੀ ਸ਼ਰਾਬ ਵੇਚਣ 'ਤੇ ਪਾਬੰਦੀ ਲਗਾ ਦਿੱਤੀ ਸੀ। ਅਤੇ ਵਿਜੇ ਮਾਲਿਆ ਦਾ ਵਿਜੇ ਮਾਲਿਆ ਨੇ ਅਤੇ ਫਿਰ ਜੋ ਵਿਜੇ ਮਾਲਿਆ ਸੀ ਉਹ ਐਡ ਕਰ ਰਿਹਾ ਸੀ ਆਪਣੀ ਕ ਜੋ ਸ਼ਰਾਬ ਵੇਚਣ ਬਾਰੇ, ਤਾਂ ਅਖਬਾਰਾਂ ਵਗੈਰਾ 'ਤੇ ਇਹਨਾਂ ਦੀਆਂ ਐਡ ਆਉਣੀਆਂ ਸੀ ਜੋ ਬੰਦ ਹੋ ਗਈਆਂ ਸੀ। ਫਿਰ ਇਸਨੇ ਵਿਜੇ ਮਾਲਿਆ ਨੇ ਕਿਹਾ ਕਿ ਜੋ ਮੇਰਾ ਬਿਜ਼ਨਸ ਹੈ ਵੀ ਉਹ ਸਾਰਾ ਦਾ ਸਾਰਾ ਹੀ ਹੈ ਜੋ ਉਹ ਐਡ ਦੇ ਬੇਸ 'ਤੇ ਚੱਲ ਰਿਹਾ, ਤਾਂ ਸਰਕਾਰ ਇਸ ਨੂੰ ਬੰਦ ਕਰ ਰਹੀ ਹੈ, ਜਿਸ ਕਰਕੇ ਮੈਨੂੰ ਇਸ ਇਸ ਵਿੱਚ ਬਹੁਤ ਹੀ ਘਾਟਾ ਪਵੇਗਾ। ਜਿਸ ਨੂੰ ਦੇਖਦੇ ਵਿਜੇ ਨੇ ਐਡ ਕਰਨ ਦਾ ਤਰੀਕਾ ਇੱਕ ਨਵਾਂ ਤਰੀਕਾ ਲੱਭਿਆ, ਜਿਸ ਵੀ ਨੂੰ ਸੈਰੋਗੇਟ ਐਡਵਰਟਾਈਜ਼ ਵੀ ਕਿਹਾ ਜਾਂਦਾ। ਇਸ ਤਰ੍ਹਾਂ ਬਹੁਤ ਕੰਪਨੀਆਂ ਕਰਦੀਆਂ। ਉਹ ਐਡ Kingfisher ਦੀ ਬਣਾ ਲੈਂਦੇ ਸੀ ਅਤੇ ਪਰ ਐਡ ਵਿੱਚ ਬੀਅਰ ਨਹੀਂ, ਖਾਰਾ ਹੁੰਦਾ ਸੀਗਾ ਅਤੇ ਖਾਰਾ ਹੁੰਦਾ ਸੀ ਕਿੰਗ ਖਾਰਾ ਹੁੰਦਾ ਸੀਗਾ Kingfisher ਦਾ। ਉਸ ਟਾਈਮ ਉਹ ਵੱਡੇ ਵੱਡੇ ਲੋਕਾਂ ਨੂੰ ਪਾਰਟੀਆਂ 'ਤੇ ਇਨਵਾਈਟ ਕਰਦਾ ਰਿਹਾ ਸੀ, ਤਾਂ ਜੋ ਉਹਨਾਂ 'ਤੇ ਇਨਡਾਇਰੈਕਟ ਜੋ ਉਹਨਾਂ ਤੋਂ ਇਨਡਾਇਰੈਕਟ ਐਡ ਕਰਵਾ ਸਕੇ। ਵਿਜੇ ਨੇ ਸੋਚਿਆ ਕਿ ਉਹ ਜੋ ਭਾਰਤ ਦੇ, ਇੰਡੀਆ ਦੇ ਲੋਕ ਨੇ, ਹੈ ਨਾ, ਵੀ ਉਹਨਾਂ ਨੂੰ ਨੱਚਣ 'ਤੇ ਜੋ ਇਹ ਸ਼ਰਾਬ ਪੀਂਦੇ ਆ ਵੀ ਇੱਕ ਪੱਬ ਵਿੱਚ ਜਾਣ ਦਾ ਇਹ ਕਲਚਰ ਬਣਾ ਦੇਗਾ, ਅਤੇ ਕਿਉਂਕਿ ਇੰਡੀਆ ਵਿੱਚ ਇਹੋ ਜਿਹਾ ਕੁਝ ਪਹਿਲਾਂ ਉਹਨਾਂ ਨੂੰ ਦੇਖਣ ਨੂੰ ਨਹੀਂ ਮਿਲਿਆ ਸੀ ਵੀ ਲੋਕ ਇੱਧਰ ਨੂੰ ਵੱਧਦੇ ਆਉਣਗੇ। ਫਿਰ ਦੋ ਹਜ਼ਾਰ ਵਿੱਚ ਉਸਨੇ ਬਾਹਰਲੇ ਦੇਸ਼ਾਂ ਵਿੱਚ ਆਪਣਾ ਕੰਮ ਕੰਮ ਕਰਨਾ ਸ਼ੁਰੂ ਕਰ ਦਿੱਤਾ ਅਤੇ ਬਹੁਤ ਸਾਰੀਆਂ ਕੰਪਨੀਆਂ ਵਿੱਚ ਵਰਲਡ ਵਾਈਡ ਇਨਵੈਸਟ ਕੀਤਾ ਅਤੇ ਦੋ ਹਜ਼ਾਰ ਇੱਕ ਤੋਂ ਲੈ ਕੇ ਦੋ ਹਜ਼ਾਰ ਪੰਜ ਤੱਕ ਆਪਣੇ ਬੀਅਰ ਦੇ ਬਿਜ਼ਨਸ ਨੂੰ ਬਹੁਤ ਉੱਪਰ ਤੱਕ ਚੁੱਕ ਲਿਆ ਸੀ।
ਵੱਡੇ ਵੱਡੇ ਜੋ ਸੈਲੀਬ੍ਰੇਟ ਸੀ ਸੈਲੀਬ੍ਰਿਟੀ ਸੀ, ਉਹਨਾਂ ਨਾਲ ਉਹਨੇ ਪਾਰਟੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਜੋ ਇਹਨਾਂ ਪਾਰਟੀਆਂ ਵਿੱਚ ਪੋਸਟਰ ਹੁੰਦੇ ਸਨ, ਉਹ ਕਿੰਗਫਿਸ਼ਰ ਦੇ ਕਿੰਗਫਿਸ਼ਰ ਦੇ ਹੁੰਦੇ ਸਨ, ਜੋ ਕਿ ਐਡ ਦੀ ਤਰ੍ਹਾਂ ਕੰਮ ਕਰਦੇ ਸਨ। ਜੋ ਕਿੰਗਫਿਸ਼ਰ ਕੰਪਨੀ ਸੀ, ਉਹ ਇੰਡੀਆ ਵਿੱਚ ਸਭ ਤੋਂ ਵੱਡੀ ਕੰਪਨੀ ਮੰਨੀ ਗਈ ਸੀ ਅਤੇ ਉਹ ਇੰਡੀਆ ਵਿੱਚ ਪਹਿਲੇ ਨੰਬਰ 'ਤੇ ਕਿੰਗਫਿਸ਼ਰ ਦੀ ਕੰਪਨੀ ਆਉਂਦੀ ਸੀ। ਦੋ ਹਜ਼ਾਰ ਪੰਜ ਵਿੱਚ ਵਿਜੇ ਨੇ ਆਪਣੇ ਪੁੱਤਰ ਸਿਧਾਰਥ ਮਾਲਿਆ ਦਾ ਅਠਾਰ੍ਹਵਾਂ ਜਨਮਦਿਨ ਮਨਾਇਆ ਸੀ, ਤਾਂ ਉਸ ਟਾਈਮ ਉਸਨੇ ਕਿੰਗਫਿਸ਼ਰ ਏਅਰਲਾਈਨ ਦਾ ਕੰਮ ਸ਼ੁਰੂ ਕੀਤਾ ਸੀ ਅਤੇ ਲੋਕਾਂ ਦਾ ਮੰਨਣਾ ਸੀ ਕਿ ਵਿਜੇ ਮਾਲਿਆ ਆਪਣੀ ਬੀਅਰ ਦੀ ਜੋ ਐਡ ਆ ਉਸ ਨੂੰ ਉੱਪਰ ਚੱਕਣ ਲਈ ਏਅਰਲਾਈਨ 'ਤੇ ਕੰਮ ਕਰ ਰਿਹਾ। ਪਰ ਜੋ ਵਿਜੇ ਮਾਲਿਆ ਸੀ, ਉਸ ਦਾ ਕਹਿਣਾ ਸੀ ਕਿ ਮੈਂ ਇਹੋ ਜਿਹਾ ਕੋਈ ਕੰਮ ਨਹੀਂ ਕਰ ਰਿਹਾ, ਮੈਂ ਸਿਰਫ ਲੋਕਾਂ ਦੀ ਮਦਦ ਲਈ ਇੱਕ ਏਅਰਲਾਈਨ ਕਿੰਗਫਿਸ਼ਰ ਏਅਰਲਾਈਨ ਖੋਲ੍ਹ ਰਿਹਾ ਵੀ ਉਹ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ 'ਤੇ ਟਰੈਵਲ ਕਰ ਸਕਣ ਵੀ ਉਹਨਾਂ। ਅਤੇ ਫਿਰ ਉਸਨੇ ਜੋ ਕਿੰਗਫਿਸ਼ਰ ਕਿੰਗਫਿਸ਼ਰ ਦੀ ਏਅਰਲਾਈਨ ਸੀ ਉਹ ਖੋਲ੍ਹੀ ਅਤੇ ਉਸ ਵਿੱਚ ਉਹ ਜੋ ਕਿੰਗਫਿਸ਼ਰ ਦੀ ਏਅਰਲਾਈਨ ਸੀ ਉਹ ਲੋ ਕੋਸਟ ਰੇਟ 'ਤੇ ਸੀ ਵੀ ਲੋਕ ਜੋ ਇੱਕ ਦੂ ਜਗ੍ਹਾ ਤੋਂ ਦੂਸਰੀ ਜਗ੍ਹਾ ਆਸਾਨੀ ਨਾਲ ਜਾ ਸਕਣ ਅਤੇ ਉਸ ਵਿੱਚ ਖਾਣ ਪੀਣ ਦਾ ਪ੍ਰਬੰਧ ਨਹੀਂ ਸੀ, ਕਿਉਂਕਿ ਇਸਦਾ ਮੰਨਣਾ ਇਹੀ ਸੀ ਕਿ ਵੀ ਲੋਕ ਸੌਖੇ ਤਰੀਕੇ ਨਾਲ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਚਲੇ ਜਾਣ, ਵੀ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ, ਵੀ ਉਹਨਾਂ ਨੂੰ ਜ਼ਿਆਦਾ ਪੈਸਾ ਦੇਣਾ ਪਵੇ ਵੀ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਜਾਣ ਦੇ ਲਈ, ਵੀ ਇਸ ਕਰਕੇ ਉੱਥੇ ਖਾਣ ਦਾ ਪ੍ਰਬੰਧ ਉਸਨੇ ਨਹੀਂ ਕੀਤਾ ਸੀ ਅਤੇ ਇਸ ਕਰਕੇ ਉਹਨੇ ਇੱਥੇ ਖਾਣ ਦਾ ਪ੍ਰਬੰਧ ਨਹੀਂ ਕੀਤਾ ਸੀ। ਤਾਂ ਲੋਕਾਂ ਨੂੰ ਵੀ ਇਹ ਗੱਲ ਬਹੁਤ ਵਧੀਆ ਲੱਗੀ ਵੀ ਇਸਨੇ ਸਾਡੇ ਬਾਰੇ ਸੋਚਿਆ ਵੀ ਅਸੀਂ ਘੱਟ ਰੇਟ 'ਤੇ ਹੀ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਟਰੈਵਲ ਕਰ ਸਕਦੇ ਹਾਂ, ਈਜ਼ਲੀ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੱਕ ਜਾ ਸਕਦੇ ਹਾਂ। ਫਿਰ ਉਹ ਏ ਜੋ ਉਸਨੇ ਏਅਰ ਹੋਸਟਰ ਰੱਖੀਆਂ ਹੋਈਆਂ ਸੀ, ਉਹਨਾਂ ਨੂੰ ਵੀ ਪੂਰਾ ਖਾਸ ਪ੍ਰਬੰਧ ਦੇਣਾ ਸ਼ੁਰੂ ਕੀਤਾ। ਉਹਨਾਂ ਦੇ ਲਈ ਇੱਕ ਟ੍ਰੇਨਰ ਪ੍ਰੋਵਾਈਡ ਕੀਤਾ ਜਾਂਦਾ ਸੀ, ਜੋ ਉਹਨਾਂ ਨੂੰ ਐਕਸਰਸਾਈਜ਼ ਅਤੇ ਉਹਨਾਂ ਦੀ ਡਾਈਟ ਸੀ ਉਸਦਾ ਪੂਰਾ ਧਿਆਨ ਰੱਖਦਾ ਸੀ। ਅਤੇ ਜੋ ਇੱਥੇ ਏਅਰ ਹੋਸਟਰ ਸੀਗੀਆਂ, ਉਹਨਾਂ ਨੂੰ ਇਸਨੇ ਜੋ ਵਿਜੇ ਮਾਲਿਆ ਸੀ ਉਸਨੇ ਸਾੜੀ ਦੀ ਜਗ੍ਹਾ ਸ਼ੋਰਟਸ ਸ਼ੋਰਟਸ ਪਹਿਨਾਉਣੇ ਸ਼ੁਰੂ ਕਰ ਦਿੱਤੇ ਸੀ ਅਤੇ ਜੋ ਲੋਕਾਂ ਵਿੱਚ ਬਹੁਤ ਹੀ ਆਕਰਸ਼ਿਤ ਬਣ ਗਿਆ ਸੀ ਜੋ ਕਿੰਗਫਿਸ਼ਰ ਦੀ ਏਅਰਲਾਈਨ ਸੀ ਉਸਨੂੰ ਉਸ ਵਿੱਚ ਟਰੈਵਲ ਕਰਨਾ। ਜੋ ਇਹ ਏਅਰਲਾਈਨ ਦੀ ਸਰਵਿਸ ਸੀ, ਉਹ ਜੋ ਇੰਡੀਆ ਵਿੱਚ ਸੀ ਉਹ ਪਹਿਲੇ ਨੰਬਰ ਉੱਤੇ ਮੰਨੀ ਗਈ ਸੀ। ਜਦੋਂ ਦੋ ਹਜ਼ਾਰ ਪੰਜ ਵਿੱਚ ਵਿਜੇ ਫਰਾਂਸ ਗਿਆ ਤਾਂ ਜਿੱਥੇ ਏਅਰ ਬੱਸਾਂ ਸੀ ਜਿਹੜੀਆਂ ਉਹ ਬਣਾਈਆਂ ਜਾਂਦੀਆਂ ਸਨ, ਤਾਂ ਉੱਥੇ ਵਿਜੇ ਨੇ ਏਅਰ ਬੱਸ ਦੇ ਜਿਹੜੇ ਸੇਲਸਮੈਨ ਸੀ, ਸੇਲਸ ਦੀ ਟੀਮ ਸੀ ਅਤੇ ਉਹਨਾਂ ਨੂੰ ਜਦੋਂ ਮਿਲਿਆ ਤਾਂ ਉਹ ਵਿਜੇ ਮਾਲਿਆ ਨੂੰ ਉਹਨਾਂ ਨੇ ਏ ਤਿੰਨ ਸੌ ਉੱਨੀ, ਏ ਤਿੰਨ ਸੌ ਇੱਕੀ, ਏ ਤਿੰਨ ਸੌ ਤੀਹ ਏਅਰਪਲੇਨ ਦਿਖਾਏ, ਤਾਂ ਜੋ ਵਿਜੇ ਮਾਲਿਆ ਸੀ ਉਸਨੇ ਉਹ ਪਲੇਨ ਉਹਨਾਂ ਤੋਂ ਖਰੀਦ ਲਏ ਅਤੇ ਉਹਨਾਂ ਨੂੰ ਅਤੇ ਉਸ ਤੋਂ ਬਾਅਦ ਉਹ ਪਲੇਨਸ ਦੇ ਵਿੱਚ ਉਸ ਨੂੰ ਘਾਟਾ ਪੈਣਾ ਸ਼ੁਰੂ ਹੋ ਗਿਆ, ਕਿਉਂਕਿ ਉਸਦਾ ਧਿਆਨ ਸੀ ਜਿਹੜਾ ਉਹ ਲੋ ਕੋਸਟ ਤੋਂ ਹਟ ਕੇ ਹਾਈ ਕੋਸਟ ਵਿੱਚ ਚਲਾ ਗਿਆ ਸੀ, ਜਦੋਂ ਕਿ ਮਾਰਕੀਟ ਵਿੱਚ ਜਿਹੜੀ ਡਿਮਾਂਡ ਸੀ ਉਹ ਹਜੇ ਵੀ ਲੋ ਕੋਸਟ ਦੀ ਸੀ। ਅਤੇ ਵਿਜੇ ਮਾਲਿਆ ਨੂੰ ਇਹ ਨਹੀਂ ਪਤਾ ਸੀ ਕਿ ਜੋ ਇੰਡੀਆ ਵਿੱਚ ਲੋਕ ਰਹਿ ਰਹੇ ਨੇ ਉਹ ਹਜੇ ਵੀ ਗਰੀਬ ਨੇ ਅਤੇ ਉਹ ਜੋ ਹਾਈ ਕੋਸਟ ਆ, ਇਹ ਜੋ ਹਾਈ ਕੋਸਟ ਦੀ ਏਅਰਲਾਈਨ ਆ, ਉਸ ਨੂੰ ਉਹ ਨਹੀਂ ਖਰੀਦਣਗੇ ਅਤੇ ਉਹ ਹਜੇ ਵੀ ਜਿਹੜੀ ਲੋ ਕੋਸਟ ਲਾਈਨ ਸੀ ਉਸ ਨੂੰ ਖਰੀਦ ਰਹੇ ਸੀਗੇ। ਅਤੇ ਫਿਰ ਜੋ ਵਿਜੇ ਮਾਲਿਆ ਸੀ ਉਸਨੇ ਬੈਂਕਾਂ ਤੋਂ ਲੋਨ ਲੈਣਾ ਸ਼ੁਰੂ ਕਰ ਦਿੱਤਾ ਅਤੇ ਇਸਨੇ ਤਕਰੀਬਨ ਸੱਤ ਹਜ਼ਾਰ ਕਰੋੜ ਲੋਨ ਲਿਆ ਅਤੇ ਜਹਾਜ਼ ਵਿੱਚ ਜੋ ਹਾਈ ਕੋਸਟ ਦੇ ਜਹਾਜ਼ ਸਨ ਅਤੇ ਉਸ ਵਿੱਚ ਮਹਿੰਗਾ ਮਹਿੰਗਾ ਖਾਣਾ ਪ੍ਰੋਵਾਈਡ ਕੀਤਾ। ਫਿਰ ਉਸਨੇ ਡੈਕਰ ਨਾਂ ਦਾ ਇੱਕ ਡੈਕਰ ਲਾਈਨ ਦੀ ਇੱਕ ਏਅਰਲਾਈਨ ਖਰੀਦੀ, ਜੋ ਕਿ ਉਸ ਟਾਈਮ ਬਹੁਤ ਹੀ ਘਾਟੇ ਵਿੱਚ ਚੱਲ ਰਹੀ ਸੀ, ਅਤੇ ਇਸ ਵਿਜੇ ਮਾਲਿਆ ਨੇ ਉਸ ਲਾਈਨ 'ਤੇ ਆਪਣਾ ਬਹੁਤ ਪੈਸਾ ਖਰਚ ਕੀਤਾ। ਅਤੇ ਏਅਰ ਅਤੇ ਫਿਰ ਵਿਜੇ ਮਾਲਿਆ ਨੇ ਜੋ ਏਅਰ ਡੈਕਨ ਦੀ ਲਾਈਨ ਸੀ ਉਸ ਦਾ ਨਾਂ ਬਦਲ ਕੇ ਕਿੰਗਫਿਸ਼ਰ ਰੈੱਡ ਰੱਖ ਦਿੱਤਾ ਸੀ ਅਤੇ ਪਹਿਲੀ ਦਾ ਨਾਂ ਏਅਰਲਾਈਨ ਜਿਹੜੀ ਪਹਿਲੀ ਏਅਰਲਾਈਨ ਸੀ ਉਸ ਦਾ ਨਾਂ ਕਿੰਗਫਿਸ਼ਰ ਹੀ ਸੀ। ਅਤੇ ਦੋ ਹਜ਼ਾਰ ਅੱਠ ਵਿੱਚ ਲੋਕਾਂ ਨੂੰ ਲੋਕਾਂ ਨੂੰ ਜਿਹੜੀਆਂ ਇਹ ਏਅਰਲਾਈਨ ਸੀਗੀਆਂ ਦੋਨੋਂ, ਉਹ ਇਹਨਾਂ ਵਿੱਚ ਕਨਫਿਊਜ਼ ਹੋਣ ਲੱਗ ਗਏ ਸਨ ਵੀ ਕਿਹੜੀ ਲੋ ਕੋਸਟ ਆ, ਕਿਹੜੀ ਹਾਈ ਕੋਸਟ ਆ। ਅਤੇ ਫਿਰ ਲੋਕਾਂ ਨੇ ਇਹਨਾਂ ਦੋਨਾਂ ਏਅਰਲਾਈਨਾਂ ਨੂੰ ਛੱਡ ਕੇ ਇੱਕ ਨਵੀਂ ਏਅਰਲਾਈਨ ਚੁਣੀ, ਜਿਸ ਦਾ ਨਾਂ ਸੀ ਏਅਰ ਇੰਡੀਆ। ਅਤੇ ਜੋ ਕਿੰਗਫਿਸ਼ਰ ਦਾ ਇਹ ਬਿਜ਼ਨਸ ਸੀ ਉਹ ਅਠਾਰਾਂ ਮਹੀਨਿਆਂ ਵਿੱਚ ਹੀ ਤਿੰਨ ਸੌ ਸੰਤਾਲੀ ਕਰੋੜ ਦਾ ਇਸ ਨੂੰ ਘਾਟਾ ਪਾ ਗਿਆ ਸੀ। ਫਿਰ ਦੋ ਹਜ਼ਾਰ ਅੱਠ ਵਿੱਚ ਫਾਰਮੂਲਾ ਵਨ ਕੰਪਨੀ ਜੋ ਵਿਜੇ ਮਾਲਿਆ ਸੀ ਉਸਨੇ ਖਰੀਦੀ ਅਤੇ ਨਾਲ ਹੀ ਆਈ ਪੀ ਐਲ ਦੀ ਕ੍ਰਿਕਟ ਟੀਮ ਖਰੀਦੀ ਅਤੇ ਇਹ ਸਭ ਨੇ ਆਪਣੇ ਬ੍ਰੈਂਡ ਕਿੰਗਫਿਸ਼ਰ ਲਈ ਕੀਤਾ ਸੀ। ਜੋ ਇਹ ਕੰਮ ਸੀ ਵਿਜੇ ਮਾਲਿਆ ਨੇ ਸਾਰਾ ਆਪਣੇ ਜੋ ਕਿੰਗਫਿਸ਼ਰ ਦੀ ਕਿੰਗਫਿਸ਼ਰ ਦਾ ਬ੍ਰੈਂਡ ਸੀ ਉਸ ਲਈ ਹੀ ਕੀਤਾ ਸੀ ਅਤੇ ਦੋਨਾਂ ਟੀਮਸ ਕਿੰਗਫਿਸ਼ਰ ਬ੍ਰੈਂਡ ਨੂੰ ਪ੍ਰਮੋਟ ਕਰ ਰਹੀਆਂ ਸੀ ਅਤੇ ਇਹਨਾਂ ਥਾਵਾਂ 'ਤੇ ਜੋ ਪੈਸਾ ਸੀ ਉਹ ਲੋਨ ਦਾ ਹੀ ਲੱਗ ਰਿਹਾ ਸੀ। ਦੋ ਹਜ਼ਾਰ ਨੌ ਵਿੱਚ ਏਅਰਲਾਈਨ ਵਿੱਚ ਸਰਵਿਸ ਤਾਂ ਲਗਜ਼ਰੀ ਦੇ ਰਿਹਾ ਸੀ, ਪਰ ਇਸ ਵਿੱਚ ਬਚ ਕੁਝ ਵੀ ਨਹੀਂ ਰਿਹਾ ਸੀ ਅਤੇ ਇਸ ਨੂੰ ਇਸ ਵਿੱਚ ਬਹੁਤ ਘਾਟਾ ਪੈ ਰਿਹਾ ਸੀ। ਅਤੇ ਇਹਨੂੰ ਬਚ ਤਾਂ ਕੁਝ ਨਹੀਂ ਰਿਹਾ ਸੀ। ਇਹ ਜੋ ਪੈਸੇ ਸੀ ਖਾਣ ਪੀਣ 'ਤੇ ਲਗਾ ਰਿਹਾ ਸੀ, ਉਹ ਵੀ ਆਪਣੇ ਕੋਲੋਂ ਹੀ ਲਗਾ ਰਿਹਾ ਸੀ, ਜਿਸ ਕਰਕੇ ਇਸ ਨੂੰ ਬਹੁਤ ਹੀ ਘਾਟਾ ਪੈ ਰਿਹਾ ਸੀ ਅਤੇ ਇਹ ਨੀਚੇ ਨੂੰ ਜਾ ਰਿਹਾ ਸੀ ਅਤੇ ਬੈਂਕਾਂ ਤੋਂ ਲੋਨ ਲੈਣ ਤੋਂ ਇਲਾਵਾ ਹੋਰ ਇਸਦੇ ਕੋਲ ਕੋਈ ਆਪਸ਼ਨ ਨਹੀਂ ਸੀ ਵੀ ਇਹ ਕੋਈ ਹੋਰ ਕੰਮ ਕਰ ਲਏ। ਫਿਰ ਉਸਨੇ I D B I bank ਤੋਂ ਚੌਦਾਂ ਸੌ ਕਰੋੜ ਦਾ ਲੋਨ ਦੁਬਾਰਾ ਫਿਰ ਲਿਆ ਅਤੇ ਲੋਨ ਇਹ ਇਸ ਤਰ੍ਹਾਂ ਹੀ ਬੈਂਕਾਂ ਤੋਂ ਲੋਨ ਲੈਂਦਾ ਰਿਹਾ ਲੈਂਦਾ ਰਿਹਾ ਸੀ ਏਅਰਲਾਈਨ ਨੂੰ ਚਲਾਉਣ ਲਈ। ਪਰ ਬਾਅਦ 'ਚ ਕਿਸੇ ਹੋਰ ਜੋ ਇਹ ਲੋਨ ਬੈਂਕਾਂ ਤੋਂ ਲੈ ਰਿਹਾ ਸੀ, ਇਹ ਵਰਤ ਤਾਂ ਕਿਤੇ ਹੋਰ ਰਿਹਾ ਸੀ ਏਅਰਲਾਈਨ ਦੀ ਜਗ੍ਹਾ 'ਤੇ। ਵਿਜੇ ਨੂੰ ਹੋਰ ਬਹੁਤ ਸਾਰੇ ਦੇਸ਼ਾਂ ਵਿੱਚ ਆਪਣੀਆਂ ਟੀਮਾਂ 'ਤੇ ਪੈਸਾ ਖਰਚ ਕੀਤਾ, ਜਿਵੇਂ ਕਿ ਉੱਥੇ ਇਸਨੇ ਹੋਰ ਦੇਸ਼ਾਂ ਵਿੱਚ ਜਾ ਕੇ ਘਰ ਖਰੀਦ ਲਏ, ਜ਼ਮੀਨ ਖਰੀਦ ਲਈ ਅਤੇ ਆਪਣੀਆਂ ਜਿਹੜੀਆਂ ਟੀਮ ਸੀਗੀਆਂ ਉਹਨਾਂ 'ਤੇ ਇਹ ਪੈਸਾ ਇਨਵੈਸਟ ਕਰ ਰਿਹਾ ਸੀ ਅਤੇ ਬੈਂਕਾਂ ਤੋਂ ਲੋਨ ਆਪਣਾ ਫਿਊਚਰ ਪਲੈਨ ਅਤੇ ਨੰਬਰ ਦਿਖਾ ਕੇ ਲੈਂਦਾ ਸੀ ਅਤੇ ਇਸ ਲਈ ਬੈਂਕ ਕਰਮ ਜੋ ਬੈਂਕ ਦੇ ਕਰਮਚਾਰੀ ਸੀ ਉਹਨਾਂ ਨੂੰ ਵੀ ਇਹ ਬਹੁਤ ਸਾਰੀ ਰਿਸ਼ਵਤ ਦਿੰਦਾ ਸੀ ਵੀ ਇਹ ਜੋ ਬੈਂਕ ਦੇ ਕਰਮਚਾਰੀ ਆ ਇਸ ਨੂੰ ਲੋਨ ਈਜ਼ਲੀ ਦੇ ਦੇਣ। ਫਿਰ ਉਸ ਤੋਂ ਬਾਅਦ ਯੂ ਐਸ ਦੇ ਕਾਰਨ ਜਿਹੜਾ ਜਹਾਜ਼ਾਂ ਦਾ ਤੇਲ ਸੀ ਉਹ ਵੀ ਬਹੁਤ ਮਹਿੰਗਾ ਹੋ ਗਿਆ ਸੀ। ਅਠਤਾਲੀ ਡਾਲਰ ਦੀ ਵਜ੍ਹਾ 'ਤੇ ਉਹ ਇੱਕ ਸੌ ਤੀਹ ਡਾਲਰ ਤੱਕ ਪਹੁੰਚ ਗਿਆ ਸੀ ਅਤੇ ਜੋ ਇੰਡੀਆ ਦੀ ਕੰਪਨੀ ਸੀ ਤੇਲ ਵਾਲੀ, ਉਹ ਉਹਨਾਂ ਨੇ ਵੀ ਵਿਜੇ ਮਾਲਿਆ ਨੂੰ ਜੋ ਤੇਲ ਸੀ ਉਹ ਦੇਣਾ ਬੰਦ ਕਰ ਗਿਆ ਕਰ ਦਿੱਤਾ ਸੀ, ਕਿਉਂਕਿ ਇਹ ਸਾਰਾ ਜੋ ਵਿਜੇ ਮਾਲਿਆ ਤੇਲ ਵਗੈਰਾ ਲੈਂਦਾ ਸੀ ਉਹ ਉਧਾਰ 'ਤੇ ਲੈਂਦਾ ਸੀ, ਕਿਉਂਕਿ ਫਿਰ ਵਿਜੇ ਮਾਲਿਆ ਨੂੰ ਉਧਾਰ ਦੇਣਾ ਉਹਨਾਂ ਨੇ ਬੰਦ ਕਰ ਦਿੱਤਾ ਸੀ, ਕਿਉਂਕਿ ਇਹ ਉਹਨਾਂ ਦੇ ਪੈਸੇ ਉਹਨਾਂ ਨੂੰ ਉਦੋਂ ਵਾਪਸ ਨਹੀਂ ਕਰ ਸਕਦਾ ਸੀ। ਜੋ ਪਲੈ ਜੋ ਪਲੇਨ ਵਿੱਚ ਯਾਤਰੀ ਸਨ ਉਹ ਟਰੈਵਲ ਕਰਦੇ ਸਨ ਤਾਂ ਉਹਨਾਂ ਨੂੰ ਵੀ ਬਹੁਤ ਮੁਸ਼ਕਿਲਾਂ ਆਉਣੀਆਂ ਸ਼ੁਰੂ ਹੋ ਗਈਆਂ ਸਨ, ਕਿਉਂਕਿ ਉਹਨਾਂ ਨੂੰ ਵੀ ਖਾਣਾ ਪ੍ਰੋਵਾਈਡ ਨਹੀਂ ਹੁੰਦਾ ਸੀ ਅਤੇ ਜਿਹੜੇ ਇਹ ਉੱਥੇ ਕੰਮ ਕਰ ਰਹੀਆਂ ਸਨ ਅਤੇ ਉੱਥੇ ਨੌ ਸੌ ਦੇ ਕਰੀਬ ਜੋ ਇਸਦੇ ਕਰਮਚਾਰੀ ਸਨ ਕੰਮ ਕਰ ਰਹੇ ਸਨ, ਉਹਨਾਂ ਨੂੰ ਉਹਨਾਂ ਦੀਆਂ ਤਨਖਾਹਾਂ ਨਹੀਂ ਮਿਲਦੀਆਂ ਸਨ। ਤਾਂ ਜਿਹੜੇ ਉਹ ਲੋਕ ਸੀ ਉਹ ਵਿਜੇ ਮਾਲਿਆ ਤੋਂ ਬਹੁਤ ਪਰੇਸ਼ਾਨ ਹੋਣ ਲੱਗੇ ਵੀ ਸਾਨੂੰ ਅਸੀਂ ਕੰਮ ਕਰਦੇ ਹਾਂ ਵੀ ਸਾਡੇ ਕੰਮ ਦੇ ਸਾਨੂੰ ਪੈਸੇ ਨਹੀਂ ਮਿਲਦੇ। ਤਾਂ ਉਹਨਾਂ ਲੋਕਾਂ ਨੇ ਵਿਜੇ ਮਾਲਿਆ ਨੂੰ ਬਹੁਤ ਸਾਰੀਆਂ ਚਿੱਠੀਆਂ ਲਿਖਣੀਆਂ ਸ਼ੁਰੂ ਕੀਤੀਆਂ ਤਾਂ ਵੀ ਸਾਨੂੰ ਸਾਡੇ ਪੈਸੇ ਦੇਵੋ। ਉਹ ਕਈ ਵਾਰ ਤਾਂ ਵਿਜੇ ਮਾਲਿਆ ਨੂੰ ਸੁਸਾਈਡ ਨੋਟਸ ਵੀ ਲਿਖ ਦਿੰਦੇ ਸਨ। ਅਤੇ ਇਹ ਸਟਾਫ ਸੀ ਜੋ Kingfisher ਦਾ ਸਟਾਫ ਸੀ, ਉਸ ਨੂੰ ਬਹੁਤ ਦਿੱਕਤ ਆ ਰਹੀ ਸੀ, ਕਿਉਂਕਿ ਉਹਨਾਂ ਨੂੰ ਉਹਨਾਂ ਦੀਆਂ ਤਨਖਾਹਾਂ ਸੀ ਜੋ ਉਹ ਨਹੀਂ ਮਿਲਦੀਆਂ ਸਨ। ਫਿਰ ਦੋ ਸੌ ਬਾਰਾਂ ਵਿੱਚ Kingfisher ਏਅਰਲਾਈਨ ਸੀ ਜਿਹੜੀ ਉਹ ਬੰਦ ਹੋ ਗਈ ਸੀ। ਤਾਂ ਦੋ ਹਜ਼ਾਰ ਪੰਦਰਾਂ ਵਿੱਚ ਵਿਜੇ ਮਾਲਿਆ ਨੇ ਗੋਆ ਵਿੱਚ ਅਠਾਰਾਂ ਦਸੰਬਰ ਨੂੰ ਆਪਣੇ ਜਨਮਦਿਨ ਦੀ ਪਾਰਟੀ ਕਰੀ ਅਤੇ ਵੱਡੇ ਵੱਡੇ ਲੋਕ ਸਨ ਜੋ ਇਸ ਪਾਰਟੀ ਵਿੱਚ ਬੁਲਾਏ ਗਏ ਸਨ।
ਫਿਰ ਜਿਹੜੇ ਉਹ ਸੀ ਇਹਨਾਂ ਦਾ ਸਟਾਫ ਵਗੈਰਾ ਸੀ ਅਤੇ ਜਿਹੜੇ ਲੋਕ ਇਹਨਾਂ ਦੇ ਅੰਡਰ ਕੰਮ ਕਰਦੇ ਸਨ, ਤਾਂ ਉਹਨਾਂ ਦਾ ਮੰਨਣਾ ਇਹ ਸੀ ਵੀ ਜੇ ਵਿਜੇ ਮਾਲਿਆ ਕਹਿ ਰਿਹਾ ਵੀ ਮੈਂ ਕੰਗਾਲ ਹੋ ਗਿਆ, ਵੀ ਮੇਰੇ ਕੋਲ ਪੈਸਾ ਨਹੀਂ ਆ ਤੁਹਾਨੂੰ ਦੇਣ ਲਈ, ਤੁਹਾਡੀਆਂ ਤਨਖਾਹਾਂ ਦੇਣ ਲਈ ਵੀ ਮੇਰੇ ਕੋਲ ਪੈਸਾ ਨਹੀਂ ਆ, ਤਾਂ ਉਹ ਜਿਹੜਾ ਇੰਨਾ ਪੈਸਾ ਵੱਡੀਆਂ ਵੱਡੀਆਂ ਪਾਰਟੀਆਂ 'ਤੇ ਲਗਾ ਰਿਹਾ, ਉਹ ਕਿੱਥੋਂ ਆ ਰਿਹਾ ਹੈ? ਪਹਿਲਾਂ ਉਹਨਾਂ ਨੂੰ ਆਏਂ ਸੀ ਵੀ ਚਲੋ ਕੋਈ ਨਾ, ਵੀ ਇਸ ਕੋਲ ਪੈਸਾ ਨਹੀਂ ਹੈ, ਜਦੋਂ ਇਹਦੇ ਕੋਲ ਪੈਸਾ ਆਇਆ ਤਾਂ ਇਹ ਸਾਡਾ ਜੋ ਪੈਸਾ ਹੈਗਾ ਉਹ ਸਾਨੂੰ ਦੇ ਦੇਗਾ, ਸਾਡੀਆਂ ਤਨਖਾਹਾਂ ਵਗੈਰਾ ਸਾਨੂੰ ਦੇ ਦੇਗਾ। ਤਾਂ ਜਦੋਂ ਉਹਨਾਂ ਨੇ ਦੇਖਿਆ ਵੀ ਇਹ ਗੋਆ ਵਿੱਚ ਬਹੁਤ ਵੱਡੀ ਪਾਰਟੀ ਕਰ ਰਿਹਾ, ਤਾਂ ਵੀ ਉਹਨਾਂ ਦਾ ਮੰਨਣਾ ਸੀ ਵੀ ਇਹ ਜਦੋਂ ਇੰਨੇ ਪੈਸੇ ਇਸ ਪਾਰਟੀ 'ਤੇ ਲਗਾ ਸਕਦਾ, ਵੀ ਇਹ ਸਾਡੀਆਂ ਤਨਖਾਹਾਂ ਕਿਉਂ ਨਹੀਂ ਦੇ ਸਕਦਾ। ਤਾਂ ਲੋਕਾਂ ਨੇ ਇਸ ਗੱਲ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ।